ਹੈਲੋ ਵੀਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਮੈਂ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਆਪਣੇ ਵੀ ਵਧੀਆ ਵੀਰੇ। ਅੱਜ ਮੈਂ ਤਿਆਰ ਸ਼ਿਆਰ ਹੋਇਆ ਵਾਂ। ਅੱਜ ਹੈਗਾ ਸੰਡੇ, ਠੀਕ ਆ, ਤੇ ਅੱਜ ਮੈਨੂੰ ਲੱਗਦਾ ਵੀ ਵਾਹਵਾ ਟਾਈਮ ਹੀ ਹੋ ਗਿਆ, ਮਹੀਨਾ ਡੇਢ ਹੀ ਹੋ ਗਿਆ ਵੀ ਗੁਰਦੁਆਰੇ ਨਹੀਂ ਗਏ, ਕਿਉਂਕਿ ਗੁਰਦੁਆਰਾ ਮੇਰੀ ਸਿਟੀ ਤੋਂ ਦੂਜੀ ਸਿਟੀ 'ਚ ਆ, ਮੇਰੇ ਕੋਲ ਮੇਰੀ ਸਿਟੀ 'ਚ ਗੁਰਦੁਆਰਾ ਹੈ ਨਹੀਂ। ਤੇ ਹੁਣ ਆਪਾਂ ਚੱਲੇ ਹਾਂ ਅੱਜ ਗੁਰਦੁਆਰੇ ਪਾ- ਵਾਲੀ ਸਾਈਡ ਤੇ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਇੱਥੋਂ ਦਾ ਪਾਸਕੋ ਦਾ ਗੁਰਦੁਆਰਾ ਕਿਵੇਂ ਦਾ ਆ, ਵੀ ਉਹ ਅਮਰੀਕਾ ਦਾ। ਅੱਜ ਗੁਰਦੁਆਰਾ ਦਿਖਾਉਣੇ ਤੁਹਾਨੂੰ ਅਮਰੀਕਾ ਦਾ। ਤੇ ਹੁਣ ਆਪਾਂ ਜਾਣਦੇ ਆ, ਅੱਜ ਚੈੱਕ ਕਰ ਸਕਦੇ ਤੁਸੀਂ। ਤੇ ਲੈ ਕੇ ਬਾਬੇ ਦਾ ਨਾਂ ਤੁਰ ਪਏ ਆ ਘਰੋਂ, ਤੇ ਬਾਕੀ ਮਿਲਦੇ ਆ ਉੱਥੇ ਜਾ ਕੇ ਤੁਹਾਨੂੰ। ਤੇ ਅੱਜ ਮੈਨੂੰ ਲੰਗਰ ਐਤਵਾਰ, ਤੁਹਾਨੂੰ ਪਤਾ ਅਮਰੀਕਾ 'ਚ ਜ਼ਿਆਦਾਤਰ ਲੋਕ ਵਿਹਲੇ ਹੁੰਦੇ, ਫਿਰ ਐਤਵਾਰ ਲੰਗਰ ਵਗੈਰਾ ਵੀ ਚੱਲਦਾ ਵਾ। See the view to the Pasco.
ਆ ਗਏ ਬਈ ਆਪਾਂ ਗੁਰਦੁਆਰੇ। ਆਹ ਗੁਰਦੁਆਰਾ ਵਾ ਇੱਥੋਂ ਦਾ ਅਮਰੀਕਾ ਦਾ। ਆਹ ਨਿਸ਼ਾਨ ਸਾਹਿਬ ਦੇਖ ਸਕਦੇ ਹੋ, ਅੰਦਰ ਗੱਡੀਆਂ ਖੜੀਆਂ ਨੇ, ਪਾਰਕਿੰਗ ਆ ਸਾਰੀ। ਤੇ ਆਹ ਗੁਰਦੁਆਰਾ ਸਾਹਿਬ। ਚਲੋ ਬਾਅਦ ਦਰਸ਼ਨ ਕਰਨ ਤੋਂ ਬਾਅਦ ਮਿਲਦੇ ਹਾਂ। ਬਈ ਆਪਾਂ ਹੋ ਗਏ ਵਿਹਲੇ, ਮੱਥਾ ਟੇਕ ਲਿਆ ਵਾ ਅਹ ਤੇ ਲੰਗਰ ਵਗੈਰਾ ਛਕ ਲਿਆ ਤੇ ਅੱਜ ਮਜ਼ਾ ਆ ਗਿਆ। ਵਾਹਵਾ ਟਾਈਮ ਬਾਅਦ ਆਏ ਸੀਗੇ ਅੱਜ ਗੁਰਦੁਆਰੇ ਤੇ ਹੁਣ ਚੱਲੇ ਆਪਾਂ ਵਾਪਸ। ਆ ਦੇਖ ਸਕਦੇ ਹੋ ਆਪਣਾ ਜੀ ਆ ਰਹੇ ਆ। ਬਈ ਆਪਾਂ ਆ ਗਏ ਅੱਜ ਪਾਸਕੋ ਤੇ ਪਾਸਕੋ ਦੇ ਰਿਵਰ ਦਿਖਾਉਣਾ ਤੁਹਾਨੂੰ। ਆਹ ਦੇਖ ਸਕਦੇ ਹੋ, ਉਹ ਸਾਹਮਣੇ ਬ੍ਰਿਜ ਆ, ਠੀਕ ਆ। ਤੇ ਅੱਜ ਹਵਾ ਬਹੁਤ ਲੱਗ ਰਹੀ ਹੈ, ਵੇਖੋ ਤੁਸੀਂ ਪਾਣੀ ਤੋਂ। ਤੇ ਉਹ ਉੱਥੇ ਨਾ ਦੇਖੋ ਕੋਈ ਬੇੜੀ ਚਲਾ ਰਿਹਾ ਹੋਵੇ ਮੋਟਰ ਵਾਲੀ। ਤੇ ਇੱਕ ਇਮੇਜਿਨ ਕਰੋ, ਆਹ ਘਰ ਵੇਖੋ ਤੁਸੀਂ ਕਿੰਨੇ ਗ੍ਰੇਟ ਨੇ ਹਨਾ, ਕਿੰਨਾ ਘੈਂਟ ਵਿਊ ਆ ਘਰਾਂ ਦਾ, ਕਿੰਨਾ ਸੋਹਣਾ ਵਿਊ ਆਉਂਦਾ ਨਾ ਸਮੁੰਦਰ ਦੇ ਕੰਢੇ ਹੋਵੇ ਘਰ। ਵਾਹ ਜੀ ਵਾਹ।